ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੋਰੜ, ਇਹ ਪਿੰਡ ਮਲੋਟ ਦੇ ਬਿਲਕੁਲ ਨੇੜੇ ਹੈ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਮੁਕਤਸਰ ਤੋਂ ਮਲੋਟ ਵਾਲੇ ਪਾਸੇ ਨੂੰ ਜਦੋਂ ਜਾਂਦੇ ਆ ਤਾਂ ਔਲਖ ਪਿੰਡ ਆਉਂਦਾ ਉਸ ਮੇਨ ਸੜਕ ਦੇ ਉੱਤੇ, ਤੇ ਉੱਥੋਂ ਤਿੰਨ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਝੋਰੜ। ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਮੇਰੀ ਇਹ ਪਹਿਲੀ ਵੀਡੀਓ ਹੈ ਤੇ ਬਾਈ ਜੀ ਹੋਰੀ ਵੈਸੇ ਵਪਾਰ ਦਾ ਕੰਮ ਕਰਦੇ ਆ। ਗਾਵਾਂ ਹੁੰਦੀਆਂ ਵਿਕਰੀ ਵਾਲੀਆਂ, ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ ਵੀ ਮੱਝਾਂ ਖਰੀਦਦੇ ਆ, ਵਿਕਰੀ ਵਾਲੇ ਲਿਆਉਂਦੇ ਪਸ਼ੂ ਜਾਂ ਜ਼ਿਆਦਾ ਗਾਵਾਂ ਤੇ ਹੀ ਕੰਮ ਹੈ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਹੈ ਤੇ ਲਗਭਗ ਹਰੇਕ ਵੀਡੀਓ ਦੇ ਵਿੱਚ ਸ਼ੁਰੂ 'ਚ ਇੱਕ ਹੀ ਬੇਨਤੀ ਕਰੀਦੀ ਹੈ ਵੀ ਜਿੱਥੋਂ ਵੀ ਪਸ਼ੂ ਖਰੀਦਣਾ ਉਹਨੂੰ ਆ ਕੇ ਦੇਖੋ, ਕੋਲ ਖੜੋ ਤੇ ਤਸੱਲੀ ਕਰਕੇ ਆਪਦੀ ਸਮਝ ਨਾਲ ਖਰੀਦੋ। ਨੰਬਰ ਸਿੱਧਾ ਮਾਲਕ ਦਾ ਹੀ ਸਕਰੀਨ ਉੱਤੇ ਚੱਲਦਾ ਹੁੰਦਾ। ਪਹਿਲੇ ਨੰਬਰ ਤੇ ਇੱਧਰ ਤੁਸੀਂ ਦੇਖੋਗੇ ਹੁਣੇ ਹੀ ਸੂਈ ਵੀ ਗਾਂ ਹੈ, ਜਿਹਨੇ ਬੱਚੇ ਨੂੰ ਜਨਮ ਦਿੱਤਾ ਤੇ ਬੱਚਾ ਇਹਦੇ ਮੂਹਰੇ ਆ ਤੇ ਜੇਰ ਇਹਦੀ ਜਿਹੜੀ ਉਹ ਜਦੋਂ ਅਸੀਂ ਇੱਥੇ ਪਹੁੰਚੇ ਆ ਉਦੋਂ ਹੀ ਇਹਨੇ ਹਜੇ ਸਿੱਟੀ ਹੈ। ਸੋ ਇਹ ਤਾਜੀ ਸੂਈ ਗਾਂ ਤੇ ਇਹਦੇ ਨਾਲ ਤਿੰਨ ਗਾਵਾਂ ਗੱਭਣ ਹੈ। ਵੀਡੀਓ ਦੀ ਸ਼ੁਰੂਆਤ ਕਰਦੇ ਆ ਜਰਸੀ ਚ ਪੈਂਦੀ ਇਸ ਵੈੜ ਤੋਂ, ਜਿਹਦੇ ਮੈਨੂੰ ਲੱਗਦਾ ਵੀ ਤੇ ਤੁਸੀਂ ਚੰਗਾ ਸੀਮਨ ਜਰਸੀ ਨਸਲ ਦਾ ਲਵਾਉਂਦੇ ਰਹਿੰਦੇ ਹੋ ਤਾਂ ਰੰਗ ਵੀ ਉਹ ਆ ਜਾਣਾ ਜਿਹੜਾ ਜਰਸੀ ਦਾ ਹਰੇਕ ਭਰਾ ਭਾਲਦਾ ਹੈ। ਸਟਰਕਚਰ ਢਾਂਚਾ ਸਾਰਾ ਪਿਓਰ ਇਹਦਾ ਜਰਸੀ ਵਾਲਾ ਹੀ ਹੈ। ਆਓ ਇਸੇ ਤੋਂ ਵੀਡੀਓ ਦੀ ਅੱਜ ਸ਼ੁਰੂਆਤ ਕਰਦੇ ਹਾਂ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਇੱਕ ਵਾਰ ਦੱਸ ਦਿਓ ਬਾਈ।
ਨਾਂ ਇਕਬਾਲ ਸਿੰਘ ਹੈ ਜੀ, ਪਿੰਡ 'ਚ ਬੱਬੀ ਕਹਿੰਦੇ ਆ ਜੀ।
ਠੀਕ ਹੈ।
ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ। ਮਲੋਟ ਇੱਥੋਂ ਕਿੰਨਾ ਕੁ ਹੋਊਗਾ ਅੰਦਾਜ਼ਾ?
ਮਲੋਟ ਜੀ ਬਾਰਾਂ ਤੇਰਾਂ ਕਿਲੋਮੀਟਰ ਆ।
ਬਾਰਾਂ ਤੇਰਾਂ ਕਿਲੋਮੀਟਰ ਇੱਥੋਂ ਮਲੋਟ ਹੈ।
ਹਾਂਜੀ ਹਾਂਜੀ।
ਔਲਖ ਤਾਂ ਤਿੰਨ ਕਿਲੋਮੀਟਰ ਹੀ ਰਹਿ ਗਿਆ ਪਿੰਡ।
ਔਲਖ ਤਿੰਨ ਕਿਲੋਮੀਟਰ ਜੀ, ਮੁਕਤਸਰ ਸਾਹਿਬ ਵੀਹ ਬਾਈ ਕਿਲੋਮੀਟਰ।
ਠੀਕ ਹੈ। ਅੱਛਾ ਬਾਈ, ਅੱਜ ਆਪਾਂ ਗਾਵਾਂ ਦਿਖਾਉਣੀਆਂ ਚਾਰ, ਮੱਝਾਂ ਵੀ ਲਿਆਉਣੇ ਆ ਜਾਂ ਗਾਵਾਂ ਹੀ?
ਹਾਂਜੀ। ਨਹੀਂ ਜੀ, ਮੱਝ ਨਹੀਂ ਲੈਂਦੇ।
ਗਾਵਾਂ ਹੀ ਖਰੀਦਦੇ ਹੋ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਨਾ ਵਪਾਰ ਕਰਦੇ ਨੂੰ?
ਦੋ ਹਜ਼ਾਰ ਸੱਤ ਦਾ ਜੀ।
ਦੋ ਹਜ਼ਾਰ ਸੱਤ ਦਾ, ਅਠਾਰਾਂ ਸਾਲ ਹੋ ਚੱਲੇ ਆ ਨਾ।
ਹਾਂਜੀ ਹਾਂਜੀ
ਠੀਕ ਹੈ। ਅੱਛਾ, ਗਾਵਾਂ ਜਿਵੇਂ ਅੱਜ ਚਾਰ ਨਗ ਐ, ਇਸੇ ਤਰ੍ਹਾਂ ਪੰਜ ਚਾਰ ਪਸ਼ੂ ਹੁੰਦੇ ਆ?
ਹਾਂਜੀ, ਅੱਠ ਦਸ ਵੀ ਹੋ ਜਾਂਦੇ ਜੀ ਸਿਆਲ 'ਚ ਤਾਂ।
ਸਿਆਲ 'ਚ ਜ਼ਿਆਦਾ ਹੋ ਜਾਂਦੇ ਆ, ਯਾਨੀ ਚਾਰ ਪੰਜ ਤਾਂ ਰਹਿੰਦੇ।
ਹਾਂਜੀ, ਥੋੜ੍ਹਾ ਜਿਹਾ ਮੌਸਮ ਦਾ ਕਰਕੇ ਹੁਣ ਪੰਜ ਕੁ ਰੱਖੀ ਦੇ ਆ ਜੀ।
ਠੀਕ ਹੈ। ਪਹਿਲੇ ਨੰਬਰ ਤੇ ਬਾਈ ਜਰਸੀ ਪੱਖ 'ਚ ਪੈਂਦੀ ਵਹਿੜ ਖੜੀ ਹੈ, ਜਰਸੀ ਕਹਿ ਸਕਦੇ ਆ ਇਹਨੂੰ।
ਹਾਂਜੀ।
ਕਿੰਨਵਾਂ ਸੂਆ ਸੂਣਾ ਇਹਨੇ?
ਦੂਜਾ ਸੂਆ ਜੀ।
ਦਿਨ ਕਿੰਨੇ ਲਊਗੀ?
ਦਿਨ ਪੰਜ ਚਾਰ ਬਾਕੀ ਹੈ ਜੀ।
ਇਹਦੀ ਡਿਮਾਂਡ ਕੀ ਰੱਖਦੇ ਹੋ ਬਈ?
ਇਹ ਵੱਛੀ ਜੀ ਆਪਾਂ ਦੇ ਦਾਂਗੇ ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ।
ਹਾਂਜੀ।
ਲੈ ਵੀਰੇ ਖੋਲੀ ਇਹਨੂੰ ਦੋਸਤੋ, ਤੋੜ ਕੇ ਦਿਖਾਉਣਾ ਤੁਹਾਨੂੰ। ਨੱਬੇ ਹਜ਼ਾਰ 'ਚ ਇਹ ਵਹਿੜ ਮਿਲੂਗੀ। ਜਰਸੀ ਤੇ ਕੰਮ ਕਰਨਾ ਹੈ ਤਾਂ ਤੁਸੀਂ ਆ ਕੇ ਦੇਖ ਲਓ, ਤੁਹਾਡੇ ਪਸੰਦ ਵੀ ਆ ਜਾਣੀ ਹੈ ਤੇ ਤੁਹਾਨੂੰ ਇਹ ਚੰਗੀ ਵੀ ਰਹੂਗੀ। ਢਾਂਚਾ ਸੋਹਣਾ ਹੈ, ਲੰਬਾਈ ਚੰਗੀ ਹੈ, ਕੱਦ ਚੰਗਾ ਹੈ, ਕਿਉਂਕਿ ਥੋੜਾ ਜਿਹੜਾ ਕਲਰ ਇਹਦਾ ਕਾਫੀ ਕਲਰ ਹੈ। ਹਵਾਨਾ ਫਿਟਿੰਗ ਵਾਲਾ ਕੱਢੂਗੀ, ਹਜੇ ਦਿਨ ਇਹਨੇ ਪੰਜ ਸੱਤ ਲੈ ਜਾਣੇ ਆ। ਸੋ ਹਜੇ ਕੋਈ ਬਹੁਤੇ ਪੁੜੇ ਨਵਾਏ ਨਹੀਂ। ਵੈਸੇ ਜਦੋਂ ਗਾਵਾਂ ਜਾਂ ਮੱਝਾਂ ਸੂਣ ਲੱਗਦੀਆਂ ਨਾਲ ਦੀ ਨਾਲ ਹਵਾਨਾ ਵੀ ਭਰਨਾ ਸ਼ੁਰੂ ਕਰ ਦਿੰਦੀਆਂ। ਥਣਾਂ 'ਚ ਬਿੱਥੀ ਫੁੱਲ ਹੈ, ਥਣ ਦਾ ਸਾਈਜ਼ ਵੀ ਜਿਹੜਾ ਉਹ ਹੱਥੀ ਚੁਆਈ ਵਾਸਤੇ ਠੀਕ ਰਹੂਗਾ। ਬਾਈ ਘੁਮਾਈ ਇੱਕ ਗੇੜਾ ਹੋਰ ਆਏ, ਇਹ ਉੱਤੋਂ ਦੀ ਘੁਮਾ ਲਾ ਭਾਵੇਂ ਐਂ ਦੀ। ਸੋ ਇਹ ਵੈੜ ਦੇਖੋ ਪਹਿਲੇ ਨੰਬਰ ਤੇ ਦੱਸੋ, ਇਹਦਾ ਰੇਟ ਨੱਬੇ ਹਜ਼ਾਰ ਹੈ। ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਣਾ ਕਿਉਂਕਿ ਫਿਕਸ ਰੇਟ ਨਹੀਂ ਹੁੰਦੇ, ਉਹਦੇ ਲਈ ਤੁਹਾਨੂੰ ਇੱਥੇ ਆਉਣਾ ਪਊਗਾ ਤੇ ਗੱਲਬਾਤ ਬਾਈ ਨਾਲ ਤੁਸੀਂ ਕਰੋਗੇ। ਚੰਗੇ ਢਾਂਚੇ ਦੀ ਜਰਸੀ ਪੱਖ 'ਚ ਪੈਂਦੀ ਏ ਵੈੜ, ਜਿਹਦੇ ਤੋਂ ਤੁਸੀਂ ਪਿਓਰ ਜਰਸੀ ਨਸਲ ਦੇ ਬੱਚੇ ਲੈ ਸਕਦੇ ਹੋ। ਰੇਟ ਇਹਦਾ ਨੱਬੇ ਹਜ਼ਾਰ ਹੈ। ਹਵਾਨਾ ਇਹਦਾ ਫਿਟਿੰਗ ਵਾਲਾ ਸੋਹਣਾ ਹੈ। ਸੋ ਇਹ ਪਹਿਲੇ ਨੰਬਰ ਤੇ। ਇਹਦੇ ਨਾਲ ਇੱਕ ਐਚ ਐਫ ਖੜੀ ਹੈ ਜਿਹੜੀ ਸੋਹਣਾ ਹਵਾਨਾ ਭਰੀ ਬੈਠੀ ਹੈ। ਦੋ ਨੰਬਰ ਤੇ ਜਿਹੜੀ ਗਾਂ ਬਈ, ਕਿੰਨਵਾਂ ਸੂਆ,
ਹਾਂਜੀ, ਇਹ ਦੂਜਾ ਹੀ ਸੂਆ ਜੀ।
ਕਿੰਨੇ ਕੁ ਦਿਨ ਲਊ ਬਈ?
ਇਹਦੇ ਵੀ ਪੰਜ ਚਾਰ ਦਿਨ ਬਾਕੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ ਬਈ?
ਇਹ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਖੋਲ ਲਈ ਬਈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੋਸਤੋ ਇਹਦਾ ਰੇਟ ਹੈ।
ਹਾਂਜੀ, ਇਹਨੇ ਪੱਚੀ ਕਿਲੋ ਪਹਿਲਾਂ ਨੇ ਦੁੱਧ ਦੱਸਿਆ ਜੀ।
ਠੀਕ ਹੈ, ਤੋ ਪੱਚੀ ਕਿਲੋ ਪਹਿਲਾਂ ਦਾ ਦੁੱਧ ਮਾਲਕਾਂ ਨੇ ਦੱਸਿਆ।
ਤੇ
ਖੈਰ ਇਹਨਾਂ ਵਾਸਤੇ ਨਾਰਮਲ ਗੱਲ ਆ, ਚੰਗੀ ਸੇਵਾ ਹੋ ਜੇ ਤੇ ਇੰਨਾ ਕੁ ਦੁੱਧ ਦੇਣਾ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ, ਹਜੇ ਪੰਜ ਚਾਰ ਦਿਨ ਇਹ ਲੈਂਦੀ ਆ ਸੂਣ 'ਚ। ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦਾ ਰੇਟ ਹੈ। ਕਮਾਲ ਆ, ਢਾਂਚਾ ਦੇਖੋ ਤੁਸੀਂ, ਐਂ ਘੁਮਾ ਦੀ ਬਈ ਗੋਲ ਗੋਲ ਇੱਧਰ ਨੂੰ ਲਿਆਈ ਫੇਰ। ਸੋ ਇਹ ਦੋ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਆ, ਇਹਦਾ ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ ਹੈ। ਦੋਨਾਂ ਪਾਸੋਂ ਥਣ ਹਵਾਨਾ ਤੁਹਾਨੂੰ ਦਿਖਾਤਾ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਲੈ ਚੱਲ ਬਈ ਵਾ। ਸੋ ਜਿਹਨੂੰ ਚੰਗੀ ਲੱਗੇ ਤਾਂ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਇਸ ਤੋਂ ਬਾਅਦ ਚ ਇੱਕ ਥੋੜਾ ਕ੍ਰਾਸ ਬਰੀਡ ਦੇ ਵਿੱਚ ਗਾਂ ਤੁਹਾਨੂੰ ਦਿਖਾਊਂਗਾ, ਇਹ ਵੀ ਗੱਭਣ ਹੈ ਬਾਈ। ਇਹ ਕਿੰਨੇ ਕੁ ਦਿਨ ਲੈ ਸਕਦੀ ਹੈ ਜਿਹੜੀ ਤਿੰਨ ਨੰਬਰ ਤੇ ਗਾਂ?
ਇਹਦੇ ਵੀ ਚਾਰ ਪੰਜ ਦਿਨ ਹੀ ਆ ਬਾਕੀ ਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਹੂੰ ਇਹ ਦੇ ਦਾਂਗੇ ਆਪਾਂ ਜੀ ਪਚਾਸੀ ਹਜ਼ਾਰ ਰੁਪਏ।
ਖੋਲੀ ਵੀਰੇ ਨੂੰ ਦੋਸਤੋ, ਪਚਾਸੀ ਹਜ਼ਾਰ ਦੀ ਇਹ ਗਾਂ।
ਇਹ ਪਿਛਲੀ ਵਾਰੀ ਵੀ ਆਪਣੇ ਕੋਲੋਂ ਮੇਰੀ ਭੈਣ ਕੋਲੇ ਜਾ ਵੜੀ ਸੀ ਜੀ, ਘਰੇ ਹੀ ਚੋਈ ਮੰਨੋ ਬਸ।
ਅੱਛਾ, ਕਿੰਨਾ ਕੁ ਦੁੱਧ ਦਿੱਤਾ ਬਾਈ ਉੱਥੇ?
ਦੁੱਧ ਨੇ ਚੌਵੀ ਪੱਚੀ ਕਿਲੋ ਦਿੱਤਾ ਜੀ।
ਸੋ ਚੌਵੀ ਪੱਚੀ ਕਿਲੋ ਦੁੱਧ ਇਸ ਗਾਂ ਨੇ ਦਿੱਤਾ।
ਹਾਂਜੀ,
ਇਹਨੇ ਗਰਮੀ ਘੱਟ ਮਨਾਉਣੀ ਹੈ, ਥੋੜਾ ਜਿਹਾ ਕ੍ਰਾਸ ਬਰੀਡ ਹੈ। ਕ੍ਰਾਸ ਬਰੀਡ ਦਾ ਇਹ ਆ ਵੀ ਥਣ ਨਹੀਂ ਤੁਹਾਨੂੰ ਦੇਖਣ ਦੀ ਲੋੜ, ਇਦਾਂ ਦਾ ਥਣ ਦਾ ਸਾਈਜ਼ ਰਹੂਗਾ, ਮੱਝਾਂ ਵਾਂਗੂ ਥਣ ਹੁੰਦੇ ਆ ਇਹਨਾਂ ਦੇ। ਢਾਂਚਾ ਤੁਸੀਂ ਦੇਖ ਲਓ, ਹਵਾਨਾ ਅੱਗੋਂ ਪਿੱਛੋਂ ਚੰਗਾ ਹੈ, ਥੋੜੇ ਖੁਰ ਬਣਾਉਣ ਵਾਲੇ ਆ, ਕਈ ਵਾਰ ਕੁਛ ਭਰਾ ਨਹੀਂ ਬਣਾਉਂਦੇ ਤਾਂ ਤੁਸੀਂ ਉਹ ਜਦੋਂ ਸੂਪ ਹੋਊਗੀ ਉਦੋਂ ਬਾਅਦ ਚ ਬਣਾ ਸਕਦੇ ਹੋ। ਹਵਾਨਾ ਪਿਛਾਂਹ ਨੂੰ ਵੀ ਸੋਹਣਾ ਦਿਖਾ ਰਹੀ ਹੈ, ਹਜੇ ਇਹਨੇ ਭਰਨਾ ਹੈ ਪੂਰਾ। ਤੇ ਅੱਗੇ ਨੂੰ ਵੀ ਹਵਾਨਾ ਦੇਖੋ, ਹਵਾਨੇ ਦੀ ਲੰਬਾਈ ਜਿਹੜੀ ਉਹ ਚੰਗੀ ਹੈ। ਇਹ ਤਿੰਨ ਨੰਬਰ ਤੇ ਤੁਹਾਨੂੰ ਗਾਂ ਜਿਹੜੀ ਉਹ ਦਿਖਾ ਰਹੇ ਆ ਦੋਸਤੋ, ਗੱਭਣ ਇਹ ਵੀ ਪੰਜ ਚਾਰ ਦਿਨ ਹਜੇ ਇਹਨੇ ਵੀ ਲੈਣੇ ਆ। ਮੋੜ ਲੈ ਵੀਰੇ ਵਾਪਸ। ਇੱਕ ਤੁਹਾਨੂੰ ਇੱਧਰ ਲਾਸਟ ਉੱਤੇ ਗਾਂ ਦਿਖਾਉਣੇ ਆ ਜਿਹੜੀ ਹਜੇ ਕੁਛ ਟਾਈਮ ਪਹਿਲਾਂ ਹੀ ਸੂ ਕੇ ਹਟੀ ਹੈ। ਇਹਨੂੰ ਬਈ ਕਿੰਨੇ ਕੁ ਟਾਈਮ ਹੋ ਗਿਆ ਹੋਣਾ ਸੂਈ ਨੂੰ ਹਜੇ?
ਇਹਨੂੰ ਜੀ ਦੋ ਘੰਟੇ ਹੀ ਹੋਏ ਆ, ਜੇਰ ਤਾਂ ਤੁਹਾਡੇ ਆਇਆਂ ਤੋਂ ਹੀ ਪਈ ਹੈ ਜੀ।
ਇਹ ਤਾਂ ਮੇਰੇ ਆਇਆਂ ਤੋਂ ਹੀ ਪਈ ਹੈ।
ਹਾਂਜੀ ਹਾਂਜੀ, ਬੱਚਾ ਦਿੱਤਾ ਜੀ।
ਬੱਚਾ ਇਹਨੇ ਕੀ ਦਿੱਤਾ? ਠੀਕ ਹੈ, ਇਹਦਾ ਰੇਟ ਕੀ ਕਰ ਦਿਓ?
ਇਹ ਬੱਚੀ ਦੇ ਦਾਂਗੇ ਅਠਾਸੀ ਹਜ਼ਾਰ ਰੁਪਏ ਜੀ।
ਅਠਾਸੀ ਹਜ਼ਾਰ ਦੀ ਦੋਸਤੋ, ਬਿਲਕੁਲ ਹੀ ਤਾਜ਼ੀ ਸੂਈ ਤੇ ਜੇਰ ਹਜੇ ਇੱਥੇ ਹੀ ਪਈ ਹੈ। ਖੋਲ ਦੇ ਬਾਈ ਨੂੰ।
ਤੋਰ ਕੇ ਦਿਖਾਉਣਾ ਦੋਸਤੋ, ਥੋੜਾ ਬੱਚੇ ਵੱਲ ਨੂੰ ਖਿੱਚ ਕੇ ਆਊਗੀ ਵੈੜ, ਕਿਉਂਕਿ ਹਜੇ ਸੂ ਕੇ ਹੀ ਹਟੀ ਹੈ ਕੁਛ ਟਾਈਮ ਪਹਿਲਾਂ। ਥਣ ਹੱਥੀਂ ਚੁਆਈ ਵਾਲੇ ਆ। ਰੰਗ ਰੂਪ ਇਹਦਾ ਤੁਸੀਂ ਦੇਖ ਹੀ ਲਿਆ, ਮੀਡੀਅਮ ਹਾਈਟ ਦੇ ਵਿੱਚ ਹੈ। ਹੱਥੀਂ ਚੁਆਈ ਵਾਲਾ ਥਣ ਤੇ ਚਾਰੇ ਹੀ ਥਣ ਬਹੁਤ ਸੋਹਣੇ ਆ। ਬਾਕੀ ਤੁਸੀਂ ਕੋਲੋਂ ਆ ਕੇ ਇਹਨੂੰ ਪਾਸ ਕਰ ਲਿਓ। ਇਹਦਾ ਰੇਟ ਰੱਖਿਆ ਹੈ ਅਠਾਸੀ ਹਜ਼ਾਰ ਰੁਪਏ। ਹਵਾਨਾ ਫੇਰ ਦੇਖੋ ਬੈਕ ਸਾਈਡ ਤੋਂ ਵੀ, ਤੇ ਥਣਾਂ ਬਾਰੇ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਇਹਦੇ ਹੱਥੀਂ ਚੁਆਈ ਵਾਲੇ ਦਿੰਦੇ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਤੇ ਬਿਲਕੁਲ ਹੀ ਇਹ ਤਾਜੀ ਸੂਈ ਵੀ ਗਾਂ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਹੁਣ ਦੇਖ ਰਹੇ ਹੋ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਜਿਹੜੇ ਬਾਈ ਕੋਲ ਚਾਰ ਵਿਕਰੀ ਵਾਲੇ ਸੀਗੇ, ਚਾਰੇ ਤੁਹਾਨੂੰ ਦਿਖਾਤੇ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਚਾਰ ਹੀ ਗਾਵਾਂ ਤੁਹਾਨੂੰ ਮੈਂ ਦਿਖਾਉਣੀਆਂ ਸੀ। ਬਾਕੀ ਜਿਹੜਾ ਪਸ਼ੂ ਖਰੀਦਣਾ ਚਾਹੋ ਉਹਨੂੰ ਤੁਸੀਂ ਪਾਸ ਕੋਲ ਆ ਕੇ ਕਰ ਲੈਣਾ। ਧੰਨਵਾਦ।